ਯੋਗ ਮਾਸਟਰ ਰਾਮਦੇਵ ਦੇ ਉਤਪਾਦਾਂ ਦੀ ਜੇਕਰ ਤੁਸੀਂ ਕਰਦੇ ਹੋ ਵਰਤੋਂ ਤਾਂ ਹੋ ਜਾਓ ਸਾਵਧਾਨ। ਜੀ ਹਾਂ, ਅਜਿਹੀ ਹੀ ਖਬਰ ਸਾਹਮਣੇ ਆਈ ਹੈ ਰਾਮਦੇਵ ਦੇ ਉਤਪਾਦਾਂ ਬਾਰੇ। ਅੰਗਰੇਜ਼ੀ ਅਖਬਾਰ ਦੀ ਖਬਰ ਅਤੇ RTI ਤੋਂ ਪਤਾ ਲੱਗਾ ਹੈ ਕਿ ਰਾਮਦੇਵ ਦੇ 82 ਉਤਪਾਦਾਂ ਵਿੱਚੋਂ 32 ਦੇ ਟੈਸਟ ਫੇਲ ਹੋ ਗਏ ਨੇ। ਇਹਨਾਂ 'ਚ ਪਤੰਜਲੀ ਦਾ ਆਮਲਾ ਜੂਸ ਵੀ ਸ਼ਾਮਿਲ ਹੈ। ਪਤੰਜਲੀ ਪ੍ਰੋਡਕਟਾਂ ਤੋਂ ਇਲਾਵਾ 18 ਆਯੁਰਵੈਦਿਕ ਪ੍ਰੋਡਕਟਾਂ ਦੇ ਟੈਸਟ ਵੀ ਫੇਲ ਹੋਏ ਨੇ। ਰਿਪੋਰਟ ਮੁਤਾਬਿਕ ਇਹਨਾਂ ਉਤਪਾਦਾਂ 'ਚ ਤੈਅ ਮਾਪਦੰਡਾਂ ਅਨੁਸਾਰ pH value ਬਹੁਤ ਘੱਟ ਹੈ। pH value ਜਦੋਂ 7 ਤੋਂ ਘੱਟ ਹੋਵੇ ਤਾਂ ਐਸਿਡਿਟੀ ਅਤੇ ਹੋਰ ਮੈਡੀਕਲ ਪਰੇਸ਼ਾਨੀਆਂ ਹੋ ਸਕਦੀਆਂ ਨੇ। ਫੌਜ ਦੀਆਂ ਕੰਟੀਨਾਂ ਵਿੱਚ ਵੀ ਆਮਲਾ ਜੂਸ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਇਹ ਟੈਸਟ ਪੱਛਮੀ ਬੰਗਾਲ ਦੀ ਇੱਕ ਲੈਬੋਰਟਰੀ 'ਚ ਫੇਲ ਹੋਏ ਨੇ। ਰਾਮਦੇਵ ਦੇ ਸਹਿਯੋਗੀ ਅਤੇ ਪਤੰਜਲੀ ਦੇ CEO Acharya Balkrishna ਨੇ ਰਿਪੋਰਟ ਨੂੰ ਗਲਤ ਦੱਸਦਿਆਂ ਕਿਹਾ ਕਿ ਪਤੰਜਲੀ ਦਾ ਅਕਸ ਖਰਾਬ ਕਰਨ ਲਈ ਇਹ ਸਭ ਕੀਤਾ ਜਾ ਰਿਹਾ ਹੈ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਪਤੰਜਲੀ ਪ੍ਰੋਡਕਟਾਂ ਉੱਤੇ ਲੋਕ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਨੇ। ਜੇਕਰ ਇਹ ਰਿਪੋਰਟ ਸੱਚਮੁੱਚ ਗਲਤ ਹੈ ਤਾਂ ਲੋਕਾਂ ਨਾਲ ਸਰਾਸਰ ਧੋਖਾ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਵੀ। Bureau report, Spokesman TV.